ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਜੋ ਮੰਗੀਏ ਮਿਲਦਾ ਸਤਿਗੁਰ ਤੋਂ, ਜੋ ਮੰਗੀਏ ਮਿਲਦਾ ਸਤਿਗੁਰ ਤੋਂ। ਜੋ ਮੰਗੀਏ ਮਿਲਦਾ ਸਤਿਗੁਰ ਤੋਂ, ਜੋ ਮੰਗੀਏ ਮਿਲਦਾ ਸਤਿਗੁਰ ਤੋਂ। ਤੂੰ ਸ਼ਰਧਾ ਕਰਕੇ ਆਵੀਂ, ਤੂੰ ਸ਼ਰਧਾ ਕਰਕੇ ਆਵੀਂ। ਜੋ ਮੰਗੀਏ ਮਿਲਦਾ ਸਤਿਗੁਰ ਤੋਂ, ਜੋ ਮੰਗੀਏ ਮਿਲਦਾ ਸਤਿਗੁਰ ਤੋਂ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਹੀ ਸੰਗਤਾਂ ਸਨਮਾਨਯੋਗ ਹੋ, ਪੂਜਣਯੋਗ ਹੋ, ਜੋ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਪਾਣ ਕਰਕੇ 12 ਵਜੇ ਤੋਂ ਹੀ ਸੁਰਤ ਜਿਹੜੀ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਜਾਂਦੀ ਹੈ ਔਰ ਭਾਵਨਾ ਲੈ ਕੇ ਸੰਗਤ ਨਾਲ ਮਿਲ ਕੇ ਪੈਦਲ ਨਿੱਤ ਹੀ ਇਹ ਜਿਹੜਾ ਸਫ਼ਰ ਹੈ 10-12 ਕਿਲੋਮੀਟਰ, ਇਹ ਐਵੇਂ ਜਾਪਦਾ ਆ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਨਾਲ ਕਿ ਜਿਵੇਂ ਅਸੀਂ ਅੱਖ ਝਮਕਿਆਂ ਬਾਬੇ ਬੁੱਢੇ ਸਾਹਿਬ ਕੋਲ ਪਹੁੰਚ ਜਾਂਦੇ ਆ।
ਇਹ ਸਾਰੀ ਉਹਦੀ ਬਖਸ਼ਿਸ਼ ਹੈ। ਮਿਹਰਾਂ ਉਹਦੀਆਂ ਦਾਤੇ ਦੀਆਂ ਨੇ, ਉਦਮ ਸਾਡਾ ਆ ਤੇ ਕਿਰਪਾ ਸਾਰੀ ਉਹਦੀ ਹੈ। ਤੇ ਉਦਮ ਕਰਕੇ ਤੁਸੀਂ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਿਨਾਮ ਸ੍ਰੀ। ਤੇ ਸਤਿਗੁਰੂ ਜੀ ਕਹਿੰਦੇ ਉਦਮ ਵੀ ਐਸਾ ਹੋਣਾ ਚਾਹੀਦਾ। ਦੁਨੀਆਦਾਰੀ ਵਾਸਤੇ, ਧੀਆਂ ਪੁੱਤਰਾਂ ਵਾਸਤੇ ਹਰ ਕੋਈ ਉਦਮ ਕਰਦਾ ਆ, ਪਰ ਨਾਮ ਜਪਣ ਵਾਸਤੇ ਕੋਈ ਵਿਰਲਾ ਹੀ ਉਦਮ ਕਰਦਾ ਆ। ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਬੰਦਿਆ, ਤੂੰ ਦੁਨੀਆ ਦੇ ਕਾਰਜਾਂ ਵਾਸਤੇ ਉਦਮ ਕਰਦਾ ਆ, ਤੈਨੂੰ ਕੋਈ ਕੰਮ ਪੈਂਦਾ ਆ, ਉਹਦੇ ਵਾਸਤੇ ਤੂੰ ਰਾਤਾਂ ਵੀ ਝੱਲਦਾ ਆ। ਧੀਆਂ ਪੁੱਤਰਾਂ, ਭੈਣ ਭਰਾਵਾਂ, ਰਿਸ਼ਤੇਦਾਰਾਂ ਵਾਸਤੇ ਤੈਨੂੰ ਨੀਂਦਾਂ ਵੀ ਨਹੀਂ ਆਉਂਦੀਆਂ। ਤੂੰ ਉਦੋਂ ਆਪਣੇ ਆਪ ਨੂੰ ਤੰਦਰੁਸਤ ਸਮਝਦਾ ਆ। ਮਾਇਆ ਵਾਸਤੇ ਤੂੰ ਸਾਰਾ ਕੁਝ ਕੁਰਬਾਨ ਕਰ ਦਿੰਦਾ ਆ। ਜਿਸ ਕਾਰਜ ਵਾਸਤੇ ਤੂੰ ਆਇਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਨਾਲ ਮਿਲਣਾ ਸੀ, ਕਿਉਂਕਿ ਸਤ ਸੰਗਤ ਨਾਲ ਮਿਲਿਆ ਤੇਰਾ ਪਾਰ ਉਤਾਰਾ ਹੋਣਾ। ਸਤਿਗੁਰੂ ਜੀ ਕਹਿੰਦੇ ਨੇ, ਸਤ ਸੰਗਤ ਮਿਲੇ ਸੋ ਤਰਿਆ ਜੀ, ਸਤ ਸੰਗਤ ਮਿਲੇ ਸੋ ਤਰਿਆ ਜੀ। ਸਤ ਸੰਗਤ ਮਿਲੇ ਸੋ ਤਰਿਆ ਜੀ, ਸਤ ਸੰਗਤ ਮਿਲੇ ਸੋ ਤਰਿਆ ਜੀ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਉਹ ਤਰ ਜਾਂਦੇ ਨੇ ਜਿਹੜੇ ਸਤ ਸੰਗਤ ਵਿੱਚ ਆਉਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਪਰ ਆਉਂਦਾ ਉਹੀ ਹੈ ਜਿਹੜਾ ਉਦਮ ਕਰਦਾ ਆ। ਉਦਮ ਸਾਨੂੰ ਕਰਨਾ ਪੈਣਾ ਆ, ਅਗਲਾ ਕਾਰਜ ਮਾਲਕ ਦਾ ਆ। ਰੱਬ ਨੇ ਫਿਰ ਆਪਣੇ ਆਪ ਹੀ ਸੰਗਤ 'ਚ ਜਦੋਂ ਆਏ ਤੇ ਜਪਾ ਲੈਣਾ ਸਤਿਨਾਮ ਸ੍ਰੀ।
ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਉਦਮ ਕਰੋ ਵਡਭਾਗੀਓ, ਵੱਡੇ ਭਾਗਾਂ ਵਾਲਿਓ, ਉਦਮ ਕਰ ਲੋ। ਜੇ ਤੁਹਾਨੂੰ ਮਨੁੱਖਾ ਜਾਮਾ ਮਿਲਿਆ, ਜੇ ਇਹ ਸਰੀਰ ਮਿਲਿਆ, ਉਦਮ ਕਰ ਲੋ। ਸਿਮਰੋ ਹਰ ਹਰ ਰਾਏ। ਉਹ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਕਰੋ। ਹਰੀ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਕੇ ਸਿਮਰਨ ਦੀਆਂ ਘੜੀਆਂ ਬਰਕਤਾਂ ਆਪਣੇ ਹਿਰਦੇ ਵਿੱਚ ਵਸਾ ਲਓ ਤੇ ਫਿਰ ਜੋ ਮੰਗੋਗੇ ਉਹ ਮਿਲਦਾ ਜਾਵੇਗਾ। ਜੋ ਮਾਂਗੇ ਠਾਕੁਰ ਆਪਣੇ। ਹੁਣ ਆਪਣੇ ਕੋਲੋਂ ਮੰਗਾਂਗੇ ਤੇ ਮਿਲੇਗਾ ਨਾ। ਆਪਣੇ ਵੱਲ ਤੇ ਸਾਡਾ ਧਿਆਨ, ਅਸੀਂ ਕਦੀ ਉਹਨੂੰ ਆਪਣਾ ਬਣਾਇਆ ਹੀ ਨਹੀਂਗਾ। ਬਣਾਇਆ ਕਦੀ ਦੇਵੀ ਦੇਵਤਿਆਂ ਨੂੰ, ਪੀਰਾਂ ਫਕੀਰਾਂ ਦੇ ਅੱਗੇ ਜਾ ਕੇ ਸਜਦੇ ਕਰਦੇ ਰਹੇ। ਤੇ ਜੇ ਉਹਨੂੰ ਆਪਣਾ ਸਮਝਿਆ ਨਾ, ਉਸ ਦਿਨ ਕਹਿਣਾ ਆ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਹੁਣ ਬੱਚਾ ਆਪਣੇ ਬਾਪ ਨੂੰ ਪਿਆਰ ਕਰਦਾ ਆ, ਬਾਪ ਆਪਣੇ ਬੱਚੇ ਨੂੰ ਪਿਆਰ ਕਰਦਾ ਆ। ਇੰਨੀ ਸਾਂਝ ਆ, ਇੰਨਾ ਪਿਆਰ ਆ, ਬਾਪ ਨੂੰ ਪਤਾ ਕਿ ਇਹ ਬੱਚੇ ਦਾ ਹੀ ਸਾਰਾ ਕੁਝ ਆ, ਔਰ ਬੱਚੇ ਨੂੰ ਪਤਾ ਆ ਕਿ ਜੋ ਮੇਰੇ ਪਿਤਾ ਜੀ ਕਮਾ ਰਹੇ ਨੇ, ਉਹ ਸਾਰਾ ਕੁਝ ਮੇਰਾ ਹੀ ਆ। ਤੇ ਸਤਿਗੁਰੂ ਸਾਡੇ ਸਾਨੂੰ ਸਮਝਾਉਂਦੇ ਨੇ, ਬੰਦਿਆ, ਜੇ ਤੂੰ ਦਾਨ ਪੁੰਨ ਕਰਦਾ, ਸੇਵਾ ਸਿਮਰਨ ਕਰਦਾ ਆ, ਮਾਲਕਾ ਤੂੰ ਕਰਵਾ ਰਿਹਾ ਆ, ਤੇਰੇ ਦਿੱਤੇ ਹੋਏ ਚੋਂ ਅਸੀਂ ਦਾਨ ਪੁੰਨ ਕਰ ਰਹੇ ਆ, ਤੇ ਇਹ ਕਰਵਾਈ ਜਾਵੀਂ ਕਿਤੇ, ਕਿਉਂਕਿ ਦਾਨ ਪੁੰਨ ਕੀਤਿਆਂ ਸਾਡੀ ਸੁਰਤ ਜਿਹੜੀ ਹੈ ਸੱਚੀ ਸੁੱਚੀ ਰਹਿੰਦੀ ਹੈ, ਇਹਨੂੰ ਮਾਇਆ ਦੀ ਪਾਹ ਨਹੀਂ ਲੱਗਦੀ, ਇਹ ਪਾਪਾਂ ਤੋਂ ਮੁਕਤ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਜੋ ਮਾਂਗੇ ਠਾਕੁਰ ਆਪਣੇ ਤੇ, ਫਿਰ ਸੋਈ ਸੋਈ ਦੇਵੇ। ਪਰ ਗੱਲ ਇੱਥੇ ਮੁੱਕਦੀ ਆ ਵੀ ਉਹਨੂੰ ਆਪਣਾ ਬਣਾਉਣਾ ਪਹਿਲਾਂ ਪਹਿਲੋਂ। ਜਦੋਂ ਉਹ ਆਪਣਾ ਬਣੇਗਾ ਤੇ ਫੇਰ ਹੀ ਗੱਲ ਮੁੱਕਣੀ ਉੱਥੇ, ਫੇਰ ਉਹਨੇ ਦੇਣਾ ਆ। ਹਰ ਗੱਲ ਦੇ ਵਿੱਚ ਮਹਾਰਾਜ ਕੰਡੀਸ਼ਨ ਰੱਖਦੇ ਨੇ, ਹਰ ਗੱਲ ਦੇ ਵਿੱਚ ਜਿਹੜੀ ਹੈ ਸ਼ਰਤ ਅੱਗੇ ਹੁੰਦੀ ਆ ਵੀ ਪਹਿਲੋਂ ਆਹ ਕੰਮ ਕਰੇਗਾ ਤੇ ਫੇਰ। ਜੇ ਮਹਾਰਾਜ ਕਹਿੰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਜੇ ਵਿੱਚ ਆ ਗਈ ਨਾ ਗੱਲ। ਤੇ ਜਿੰਨਾ ਚਿਰ ਇਹ ਜੇ ਨਹੀਂ ਹੱਥ ਚ ਆਉਂਦੀ ਕਦੀ ਕਿਸੇ ਦੇ। ਜੇ ਆਹ ਕੰਮ ਹੋ ਜਾਂਦਾ ਤੇ ਫਿਰ ਸਾਡਾ ਇੰਜ ਹੋ ਜਾਣਾ ਸੀਗਾ, ਜੇ ਮੈਂ ਆਹ ਕਰ ਲੈਂਦਾ ਤੇ ਇੰਜ ਹੋ ਜਾਣਾ ਸੀਗਾ, ਜੇ ਮੇਰੇ ਇੰਨੇ ਨੰਬਰ ਆ ਜਾਂਦੇ ਮੇਰਾ ਬਾਹਰ ਦਾ ਵੀਜ਼ਾ ਲੱਗ ਜਾਣਾ ਸੀਗਾ। ਜੇ ਨਹੀਂ ਨਾ ਹੱਥ ਚ ਆਉਂਦੀ। ਇਸੇ ਕਰਕੇ ਮਹਾਰਾਜ ਕਹਿੰਦੇ ਜੇ ਲੱਖਾਂ ਖੁਸ਼ੀਆਂ ਲੈਣੀਆਂ ਈ ਨਾ, ਪਰ ਉਹਦੀ ਨਜ਼ਰ ਦਾ ਪਾਤਰ ਬਣਨਾ ਪੈਣਾ। ਤੇ ਉਹਦੀ ਨਜ਼ਰ ਦਾ ਪਾਤਰ ਕਿਵੇਂ ਬਣਨਾ ਈ? ਅੰਮ੍ਰਿਤ ਵੇਲੇ ਉੱਠਣਾ ਪੈਣਾ ਈ, ਸੰਗਤ ਨਾਲ ਮਿਲਣਾ ਪੈਣਾ ਈ ਤੇ ਜਪਣਾ ਪੈਣਾ ਈ ਸਤਿਨਾਮ ਸ੍ਰੀ। ਫਿਰ ਜਣੀਆਂ ਇਹ ਤੂੰ ਖੁਸ਼ੀਆਂ ਦਾ ਪਾਤਰ ਬਣ ਸਕਦਾ ਆ, ਨਹੀਂ ਤੇ ਮਤ ਸੋਚੀਂ ਕਿ ਮੈਂ ਇਸ ਸੰਸਾਰ ਤੇ ਆਇਆ, ਰੱਬ ਆਪਣੇ ਆਪ ਹੀ ਦੇਈ ਜਾਵੇਗਾ। ਨਹੀਂ, ਮਹਾਰਾਜ ਕਹਿੰਦੇ ਨਹੀਂ, ਜੋ ਤੂੰ ਬੀਜ ਰਿਹਾ ਉਹ ਤੈਨੂੰ ਵੱਢਣਾ ਪੈਣਾ ਹੈ। ਆਪੇ ਬੀਜ ਆਪੇ ਹੀ ਖਾਹੋ। ਜੋ ਕੁਝ ਤੇਰੇ ਕਰਮ ਨੇ ਤਿਵੇਂ ਦਾ ਹੀ ਫਲ ਤੇਰੀ ਝੋਲੀ 'ਚ ਆ। ਹੁਣ ਬੀਜੀ ਕਣਕ ਆ ਤੇ ਕਹੀਏ ਝੋਨਾ ਵੱਢ ਲਈਏ, ਕਿਵੇਂ ਹੋ ਸਕਦਾ ਆ? ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਬੀਜੈ ਬਿਖ। ਹੁਣ ਬੀਜਿਆ ਜ਼ਹਿਰ ਆ, ਕੀਤੀ ਸਾਰੀ ਉਮਰ ਨਿੰਦਿਆ ਚੁਗਲੀ ਹੈ, ਸਾਰੀ ਉਮਰ ਮਾੜਾ ਚਿਤਵਦਾ ਰਿਹਾ ਹਰ ਇੱਕ ਪ੍ਰਤੀ। ਤੇ ਸਤਿਗੁਰੂ ਜੀ ਕਹਿੰਦੇ ਨੇ, ਬੀਜੈ ਬਿਖ ਮੰਗੇ ਅੰਮ੍ਰਿਤ। ਹੁਣ ਮੰਗਦਾ ਖੁਸ਼ੀਆਂ ਪਿਆ ਆ, ਕਹਿੰਦਾ ਆ ਕਿ ਮੇਰੇ ਕਾਰਜ ਸੌਰ ਜਾਣ। ਕਿਵੇਂ ਸੌਰਨ? ਤੂੰ ਤੇ ਨਾਮ ਜਪਿਆ ਹੀ ਨਹੀਂ ਕਦੀ, ਤੂੰ ਤੇ ਪ੍ਰਮਾਤਮਾ ਦੀ ਬੰਦਗੀ ਦੇ ਨਾਲ ਕਦੀ ਜੁੜਿਆ ਹੀ ਨਹੀਂਗਾ, ਤੇ ਕਾਰਜ ਸੌਰਨ ਕਿਵੇਂ ਤੇਰੇ? ਇਹ ਜਿਹੜੀਆਂ ਅੜਚਣਾਂ ਬਣਦੀਆਂ ਨੇ, ਇਹ ਸਾਡੇ ਕੀਤੇ ਹੋਏ ਕਰਮਾਂ ਅਨੁਸਾਰ ਅੱਗੇ ਆਉਂਦੀਆਂ ਨੇ, ਉਹ ਸਾਡੇ ਅੱਗੇ ਆਣ ਕੇ ਖੜ ਜਾਂਦੀਆਂ ਨੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਪ੍ਰਮਾਤਮਾ ਦੀ ਸੰਗਤ ਨਾਲ ਜੁੜਿਆ ਰਹਿ, ਹੌਲੀ ਹੌਲੀ ਤੇਰੇ ਕੀਤੇ ਪਾਪ ਨੇ, ਕੀਤੇ ਮਾੜੇ ਕਰਮ ਨੇ, ਉਹਨਾਂ ਤੇ ਮਹਾਰਾਜ ਪਰਦਾ ਪਾਉਂਦੇ ਜਾਣਗੇ। ਇੱਕ ਦਿਨ ਐਸਾ ਹੋ ਜਾਵੇਗਾ, ਤੂੰ ਪਾਕ ਪਵਿੱਤਰ ਹੋ ਜਾਵੇਂਗਾ। ਕਿਉਂਕਿ ਮਹਾਰਾਜ ਦੀ ਬਾਣੀ ਜੇ ਅਸੀਂ ਗਾ ਨਹੀਂ ਸਕਦੇ, ਸੁਣ ਲਈਏ। ਸੁਣ ਤੇ ਪੁਨੀਤ, ਕਹਿ ਤੇ ਪਵਿੱਤ। ਤਿੰਨ ਵਾਰੀ ਪਵਿੱਤਰ ਹੋਈਏ ਤੇ ਫਿਰ ਇੱਕ ਪੁਨੀਤ ਬਣਦਾ ਆ। ਤਿੰਨ ਵਾਰੀ ਪਵਿੱਤ, ਪਵਿੱਤ, ਪਵਿੱਤ ਕਹੀਏ, ਫਿਰ ਪੁਨੀਤ ਬਣਦਾ ਆ। ਤੇ ਸੁਣਨ ਵਾਲਿਆਂ ਨੂੰ ਕਿੱਡਾ ਵੱਡਾ ਦਰਜਾ ਆ। ਸੁਣ ਤੇ ਪੁਨੀਤ, ਕਹਿ ਤੇ ਪਵਿੱਤ। ਬੋਲਣ ਵਾਲੇ ਬਸ ਪਵਿੱਤਰ ਨੇ, ਪਰ ਸੁਣਨ ਵਾਲਿਆਂ ਨੂੰ ਦੋ ਗੁਣਾ ਵੱਡਾ ਫਲ ਆ। ਸਤਿਗੁਰ ਰਹਿਆ ਭਰਪੂਰ। ਇਸ ਕਰਕੇ ਜਿਹੜਾ ਜੀਵ ਗੁਰੂ ਨਾਨਕ ਦੀ ਬਾਣੀ ਨਾਲ ਜੁੜਦਾ ਆ, ਸਿਮਰਨ ਦੇ ਨਾਲ ਜੁੜਦਾ, ਉਹਦੇ ਕਾਰਜ ਸੌਰਦੇ ਨੇ। ਹੁਣ ਬੀਜੈ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਕਿੱਧਰ ਦਾ ਨਿਆਂ ਆ? ਬੀਜਿਆ ਜ਼ਹਿਰ ਸਾਰੀ ਉਮਰ ਤੇ ਵੱਢਣ ਨੂੰ ਫਿਰਦਾ ਆ ਖੁਸ਼ੀਆਂ ਖੇੜੇ। ਹੁਣ ਅੰਮ੍ਰਿਤ ਤੇਰੀ ਝੋਲੀ 'ਚ ਕਿਵੇਂ ਪੈ ਜਾਵੇ? ਨਾਮ ਤੇ ਜਪਿਆ ਹੀ ਨਹੀਂ। ਤੇ ਮਹਾਰਾਜ ਕੀ ਕਹਿੰਦੇ ਨੇ? ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਉਹਨਾਂ ਦੇ ਕਾਰਜ ਪਰਮੇਸ਼ਰ ਆਪ ਸਵਾਰਦਾ ਆ, ਜਿਹੜੇ ਭਗਤੀ ਕਰਦੇ ਨੇ। ਹੁਣ ਆਪਾਂ ਸਿਮਰਨ ਕਰਦੇ ਪਏ ਆ, ਬੰਦਗੀ ਕਰਦੇ ਪਏ ਆ। ਜਿਹੜਾ ਤੇ ਲੰਮੇ ਸਮੇਂ ਤੋਂ ਜੁੜਿਆ ਪਰਮਾਤਮਾ ਦੀ ਭਗਤੀ ਨਾਲ, ਉਹ ਅੱਜ ਮੰਗੇ ਜੋ, ਮਾਲਕ ਦੇਵੇਗਾ, ਕਿਉਂਕਿ ਉਹਦੇ ਬਚਨ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਉਹਦੇ ਕਾਰਜ ਸੌਰਦੇ ਨੇ, ਉਹਦੇ ਮੁਖ ਤੋਂ ਬਚਨ ਨਿਕਲੇ ਹੋਏ ਨੇ ਪਰਮੇਸ਼ਰ ਦੇ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ, ਚਿੰਤਾ ਮਿਟ ਜਾਂਦੀ। ਨਾ ਕੋਈ ਕਾਰੋਬਾਰ ਚੱਲੇ, ਨਾ ਕੋਈ ਨੌਕਰੀ ਪੇਸ਼ਾ ਮਿਲੇ ਤੇ ਚਿੰਤਾ ਵੱਧਦੀ ਹੈ। ਜਿਉਂ-ਜਿਉਂ ਮਾਇਆ ਘਟਦੀ ਹੈ, ਚਿੰਤਾ ਵੱਧਦੀ ਏ। ਤੇ ਸਤਿਗੁਰੂ ਜੀ ਕਹਿੰਦੇ ਨੇ, ਚਿੰਤਾ ਮਿਟਾਉਣੀ ਚਾਹੁੰਦਾ ਤੇ ਆ ਜਾ ਫਿਰ, ਆ ਜਾ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਲਾ। ਕੀ ਕਰ ਲਾ? ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਆ ਜਾ, ਸਵਾਸ ਸਵਾਸ ਸਿਮਰਨ ਦੇ ਨਾਲ ਜੁੜ ਜਾ, ਕਦਮ ਕਦਮ ਉਸ ਪ੍ਰਮਾਤਮਾ ਦੇ ਚਰਨਾਂ ਦਾ ਲਾਹਾ ਲੈ ਤੇ ਅਰਦਾਸ ਕਰਿਆ ਕਰ, ਸਤਿਗੁਰੂ, ਮੈਂ ਭੁੱਲਣ ਹਾਰਾ, ਔਗਣ ਹਾਰਾ, ਪਿਛਲੀ ਜਿਹੜੀ ਉਮਰ ਮੇਰੀ ਬੀਤ ਗਈ ਹੈ ਨਾ, ਬੜੇ ਪਾਪ ਹੋਏ ਈ, ਬੜੇ ਗੁਨਾਹ ਕੀਤੇ ਈ, ਅੱਜ ਸੰਗਤ ਨਾਲ ਮਿਲਾਇਆ ਈ ਤੇ ਜਪਾ ਲਈਂ ਸਤਿਨਾਮ ਸ੍ਰੀ। ਬਾਰ-ਬਾਰ ਫਰਿਆਦ ਕਰਿਆ ਕਰ, ਇਹ ਪਾਪਣ ਜਿੰਦੜੀ ਨੂੰ ਸਤਿਗੁਰ ਇੱਕ ਵਾਰੀ ਚਰਨੀਂ ਲਾ ਲੈ। ਇਹ ਪਾਪਣ ਜਿੰਦੜੀ ਨੂੰ ਸਤਿਗੁਰ ਇੱਕ ਵਾਰੀ ਚਰਨੀਂ ਲਾ ਲੈ।
ਇੱਕ ਵਾਰ ਚਰਨੀਂ ਲਾ ਲੈ, ਇੱਕ ਵਾਰ ਚਰਨੀਂ ਲਾ ਲੈ, ਇੱਕ ਵਾਰ ਚਰਨੀਂ ਲਾ ਲੈ, ਇੱਕ ਵਾਰ ਚਰਨੀਂ ਲਾ ਲੈ। ਇਹ ਪਾਪਣ ਜਿੰਦੜੀ ਨੂੰ ਸਤਿਗੁਰ ਇੱਕ ਵਾਰ ਚਰਨੀਂ ਲਾ ਲੈ। ਇਹ ਪਾਪਣ ਜਿੰਦੜੀ ਨੂੰ ਸਤਿਗੁਰ ਇੱਕ ਵਾਰ ਚਰਨੀਂ ਲਾ ਲੈ। ਇਹ ਬਾਰ-ਬਾਰ ਫਰਿਆਦ ਕਰੀਏ, ਕਿਤੇ ਰੱਬ ਸਾਡੇ ਤੇ ਤਰਸ ਕਰ ਲੇ, ਉਹਦੀ ਅਸੀਂ ਤਰਸ ਦੇ ਪਾਤਰ ਬਣ ਜਾਈਏ ਤੇ ਉਹ ਸਾਨੂੰ ਆਪਣੇ ਗਲ ਨਾਲ ਲਾ ਲਵੇ। ਤੇ ਜਿਸ ਦਿਨ ਉਹਨੇ ਗਲ ਨਾਲ ਲਾ ਲਿਆ, ਫਿਰ ਸਤਿਗੁਰ ਜੀ ਕਹਿੰਦੇ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ। ਫਿਰ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਕਹਿੰਦੇ ਜਿੱਦਣ ਉਹਦਾ ਦਾਸ ਬਣ ਗਿਆ, ਜਿੱਦਣ ਉਹਦਾ ਬਣ ਗਿਆ, ਫਿਰ ਜੋ ਇੱਥੇ ਮੰਗੇਗਾ ਉਹ ਮਿਲੇਗਾ। ਫਿਰ ਇੱਥੇ ਨਹੀਂ ਗੱਲ, ਕਹਿੰਦੇ ਜਿਸ ਦਿਨ ਇਸ ਦੁਨੀਆ ਨੂੰ ਛੱਡ ਕੇ ਜਾਵੇਂਗਾ ਨਾ, ਜਿੱਦਣ ਰੱਬ ਨੇ ਤੈਨੂੰ ਆਪਣਾ ਬਣਾ ਲਿਆ, ਤੈਨੂੰ ਆਪਣੇ ਗਲ ਨਾਲ ਲਾ ਲਿਆ, ਕਹਿੰਦੇ ਇੱਥੇ ਵੀ ਤੇਰਾ ਜੀਣਾ ਸਫਲਾ ਔਰ ਇਸ ਦੁਨੀਆ ਨੂੰ ਵੀ ਛੱਡ ਕੇ ਜਦੋਂ ਜਾਵੇਂਗਾ, ਉੱਥੇ ਵੀ ਤੇਰਾ ਜਾਣਾ ਸਫਲਾ ਹੋ ਜਾਵੇਗਾ। ਪਰ ਦਿੱਕਤ ਇਹ ਆ ਕਿ ਸਾਡੇ ਕੋਲੋਂ ਰੱਬ ਅੱਗੇ ਭਿੱਜ ਕੇ ਅਰਦਾਸ ਕੀਤੀ ਨਹੀਂ ਜਾਂਦੀ। ਨਾ ਅਸੀਂ ਕਿਤੇ ਦਾਨ ਪੁੰਨ ਕਰਦੇ ਆਂ, ਸਾਡੇ ਅੰਦਰ ਹਉਮੈ ਆ ਜਾਂਦੀ ਹੈ ਕਿ ਮੈਂ ਦੇ ਰਿਹਾ। ਇੱਥੇ ਪਤਾ ਨਹੀਂ ਆ, 500 ਦੇਣ ਵਾਲਾ ਕਹੂਗਾ ਕਿ ਮੈਂ 500 ਦੇ ਰਿਹਾ ਆਂ, 1000 ਦੇਣ ਵਾਲਾ ਕਹੇਗਾ ਕਿ ਮੈਂ 1000 ਦੇ ਰਿਹਾ ਆਂ, 5000 ਦੇਣ ਵਾਲਾ ਕਹੇਗਾ ਕਿ ਮੈਂ 5000 ਦੇ ਰਿਹਾ, ਲੱਖ ਵਾਲਾ ਕਹੇਗਾ ਕਿ ਮੈਂ ਲੱਖ ਦੇਣਾ। ਸਤਿਗੁਰੂ ਕਹਿੰਦੇ, ਨਹੀਂ ਓਏ, ਇੱਥੇ ਤੇ ਬੜੇ ਬੜੇ ਵੱਡੇ ਦਾਨੀ ਨੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਗੁਰੂ ਬਦਲੇ ਕੁਰਬਾਨ ਕਰ ਦਿੱਤੇ, ਜਿਨ੍ਹਾਂ ਨੇ ਆਪਣੀਆਂ ਜਿੰਦੜੀਆਂ ਗੁਰੂ ਦੇ ਲੇਖੇ ਲਾ ਦਿੱਤੀਆਂ। ਤੂੰ ਇਹ ਮਾਇਆ ਦਾ ਮਾਣ ਨਾ ਕਰੀਂ। ਇੱਥੇ ਤੇ ਬੜੇ ਬੜੇ ਵੱਡੇ ਦਾਨੀ ਨੇ, ਜਿਨ੍ਹਾਂ ਨੇ ਆਪਣੇ ਸੀਸ ਗੁਰੂ ਬਦਲੇ ਕੁਰਬਾਨ ਕਰ ਦਿੱਤੇ ਨੇ। ਉਹ ਇੱਕ ਦੂ ਇੱਕ ਚੜ੍ਹੰਦੀਆਂ ਮਾਣ ਨਾ ਕਰੀਏ, ਮਾਣ ਨਾ ਕਰੀਏ। ਇੱਕ ਦੂ ਇੱਕ ਚੜ੍ਹੰਦੀਆਂ ਮਾਣ ਨਾ ਕਰੀਏ, ਮਾਣ ਨਾ ਕਰੀਏ।
ਇੱਕ ਚਰਨੀਆਂ ਮਾਣ ਨਾ ਕਰੀਏ, ਮਾਣ ਨਾ ਕਰੀਏ। ਇੱਕ ਦੋ ਇੱਕ ਚਰਨੀਆਂ ਮਾਣ ਨਾ ਕਰੀਏ, ਮਾਣ ਨਾ ਕਰੀਏ।
ਮਾਣ ਨਾ ਕਰੀਏ, ਮਾਣ ਨਾ ਕਰੀਏ, ਮਾਣ ਨਾ ਕਰੀਏ, ਮਾਣ ਨਾ ਕਰੀਏ।
ਨਾ ਕਰੀਏ, ਮਾਣ ਨਾ ਕਰੀਏ, ਮਾਣ ਨਾ ਕਰੀਏ, ਮਾਣ ਨਾ ਕਰੀਏ।
ਕਹਿੰਦੇ ਮਾਣ ਨਾ ਕਰ ਕਿ ਮੈਂ ਦੇ ਰਿਹਾ, ਪਤਾ ਨਹੀਂ ਕਿੱਡਾ ਵੱਡਾ ਕੋਈ ਦਾਨੀ ਤੇਰੇ ਪਿੱਛੇ ਬੈਠਾ ਆ, ਤੇ ਉਹਦਾ ਧਿਆਨ ਗੁਰੂ ਨਾਨਕ ਦੇ ਚਰਨਾਂ ਨਾਲ ਆ। ਤੇ ਤੂੰ ਸੋਚਾਂ ਸੋਚਦਾ ਪਿਆ ਮਾਇਆ ਦੀਆਂ, ਤੇ ਉਹ ਮੁਖ ਨਾਲ ਜਪ ਰਿਹਾ ਸਤਿਨਾਮ ਸ੍ਰੀ। ਇੱਥੇ ਮਾਣ ਕੋਈ ਨਹੀਂਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਭੋਰੇ ਵਿੱਚ ਬੈਠੇ ਸਨ ਤੇ ਮੱਖਣ ਸ਼ਾਹ ਲੁਬਾਣਾ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕੀ ਜਾਂਦਾ। ਪਰ ਜਦੋਂ ਜਾ ਕੇ ਚਰਨੀਂ ਲੱਗਾ ਅਸਲੀ ਦੇ ਮਾਲਕ ਦੇ, ਫਿਰ ਦਾਤੇ ਨੇ ਗੁੱਟ ਫੜਿਆ। ਕਹਿੰਦੇ ਉਦੋਂ 500 ਸੁੱਖੀਆਂ ਸੀ, ਹੁਣ ਪੰਜਾਂ ਨਾਲ ਸਵਾਰਦਾ ਆ। ਉੱਥੇ ਫਿਰ ਚਰਨਾਂ ਤੇ ਸੀਸ ਟੇਕਿਆ, ਝੁਕ ਗਿਆ। ਬੜਾ ਵੱਡਾ ਵਪਾਰੀ ਸੀਗਾ। ਫਿਰ ਸਮਝ ਆ ਗਈ ਕਿ ਮੇਰਾ ਕੁਝ ਨਹੀਂਗਾ। ਜੇ ਸਮੁੰਦਰ 'ਚ ਡੁੱਬ ਜਾਂਦਾ ਤੇ ਮਾਲ ਤੇ ਡੁੱਬਣਾ ਹੀ ਡੁੱਬਣਾ, ਮੈਂ ਵੀ ਡੁੱਬ ਕੇ ਮਰ ਜਾਣਾ ਸੀਗਾ। ਇਹ ਦਾਤਿਆ ਤੇਰਾ ਹੀ ਆ। ਫਿਰ ਲੇਖੇ ਲਾਤੀ ਆਪਣੀ ਜਿੰਦੜੀ। ਇਸ ਕਰਕੇ ਕਦੀ ਵੀ ਮਾਣ ਨਹੀਂ, ਪਰਮਾਤਮਾ ਦੇ ਚਰਨਾਂ ਨਾਲ ਨੀਵੇਂ ਨਿਮਾਣੇ ਜੁੜ ਕੇ ਰਿਹਾ ਕਰੀਏ, ਸੇਵਾ ਸਿਮਰਨ ਕਰਿਆ ਕਰੀਏ, ਆਪਣੇ ਆਪ ਮਹਾਰਾਜ ਕਾਰਜ ਸਵਾਰਦੇ ਨੇ। ਸਤਿਗੁਰੂ ਜੀ ਸਾਰੀ ਸੰਗਤ ਨੂੰ ਆਪਣੇ ਦਰੋਂ ਘਰੋਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ।